ਸੰਯੁਕਤ ਕਿਸਾਨ ਮੋਰਚੇ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਹੱਲਾ ਬੋਲ ਸੰਘਰਸ਼ ਦਾ ਐਲਾਨ ਕੀਤਾ ਗਿਆ, ਜਿਸ ਅਧੀਨ ਬਿਜਲੀ ਅਮੈਂਡਮੈਂਟ ਬਿੱਲ 2025 ਦੀਆਂ ਕਾਪੀਆਂ ਸਾੜੀਆਂ ਗਈਆਂ। ਇਸ ਵਿਰੋਧ ਪ੍ਰਦਰਸ਼ਨਾਂ ਵਿੱਚ ਸੰਯੁਕਤ ਮੋਰਚੇ ਨੂੰ ਬਿਜਲੀ ਬੋਰਡ ਦੀਆਂ ਜਥੇਬੰਦੀਆਂ ਵੱਲੋਂ ਪੂਰਨ ਤੌਰ ਤੇ ਸਮਰਥਨ ਕੀਤਾ ਗਿਆ। ਬਿਜਲੀ ਬਿੱਲ 2025 ਬਾਰੇ ਬੋਲਦਿਆਂ ਆਗੂਆਂ ਨੇ ਦੱਸਿਆ ਕਿ ਇਹ ਬਿੱਲ ਲੋਕਾਂ ਤੇ ਮੁਲਾਜ਼ਮਾਂ ਦੇ ਲਈ ਘਾਤਕ ਸਿੱਧ ਹੋਵੇਗਾ, ਕਿਉਂਕਿ ਇਸ ਬਿੱਲ ਰਾਹੀਂ ਸਰਕਾਰ ਪ੍ਰਾਈਵੇਟ ਕੰਪਨੀਆਂ ਨੂੰ ਬਿਜਲੀ ਬੋਰਡ ਵਿੱਚ ਨਿਵੇਸ਼ ਕਰਨ ਦੀ ਖੁੱਲ੍ਹ ਦੇਵੇਗੀ, ਹੈ ਨਾ। ਤੇ ਪਹਿਲਾਂ ਵੀ ਜਾਣੀ ਜਿਹੜੇ ਵਿੱਚ ਲਾਈਨ ਉਸਾਰੀ ਦਾ ਕੰਮ ਪਹਿਲਾਂ ਹੀ ਪ੍ਰਾਈਵੇਟ ਠੇਕੇਦਾਰਾਂ ਵੱਲੋਂ ਕੀਤਾ ਜਾ ਰਿਹਾ, ਹੁਣ ਵਿਤਰਨ ਦਾ ਕੰਮ ਵੀ ਪ੍ਰਾਈਵੇਟ ਕੰਪਨੀਆਂ ਨੂੰ ਦਿੱਤਾ ਜਾ ਰਿਹਾ। ਜਿਸ ਤਰ੍ਹਾਂ ਕਿ ਜਿਹੜੀ ਲਾਈਨਾਂ ਦੀ ਸਾਂਭ ਸੰਭਾਲ ਆ, ਉਹ ਬਿਜਲੀ ਬੋਰਡ ਖੁਦ ਕਰੇਗਾ ਤੇ ਜਿਹੜੀ ਵੰਡ ਪ੍ਰਣਾਲੀ ਅਧੀਨ ਜਿਵੇਂ ਕਿ ਮੀਟਰ ਕਨੈਕਸ਼ਨ ਤੇ ਉਪਕਰਨ ਜਿਹੜੇ ਲਾਉਂਦੇ ਆਪਾਂ ਮਾਪਣ ਲਈ, ਬਿਜਲੀ ਦੀ ਖਪਤ ਮਾਪਣ ਲਈ, ਉਹ ਅੱਡੋ ਅੱਡ ਕੰਪਨੀਆਂ ਦੇ ਲਗਾਏ ਜਾਣਗੇ, ਹੈ ਨਾ। ਕਿਸੇ ਖਪਤਕਾਰ ਦੀ ਮਰਜ਼ੀ ਹੋਵੇਗੀ ਕਿ ਉਹ ਕਿਹੜੀ ਕੰਪਨੀ ਤੋਂ ਲਾਈਨ ਲੈਣੀ ਚਾਹੁੰਦਾ ਲਾਈਟ। ਲੀਡਰਾਂ ਦੇ ਮੁਤਾਬਕ ਇਹ ਕੰਮ ਵਿੱਚ ਜਿਹੜਾ ਪੇਂਡੂ ਖਪਤਕਾਰ ਆ ਜਾਂ ਜਿਹੜਾ ਗਰੀਬ ਖਪਤਕਾਰ ਆ, ਉਹਨੂੰ ਬਹੁਤ ਨੁਕਸਾਨ ਹੋਊਗਾ, ਹੈ ਨਾ, ਕਿਉਂਕਿ ਇਹ ਜਿਹੜੇ ਸੰਚਾਰ ਦਾ ਕੰਮ ਆ, ਉਹਦੇ ਅਧੀਨ ਬਿਜਲੀ ਉਪਕਰਨ ਚਿੱਪ ਵਾਲੇ ਲਗਾਏ ਜਾਣਗੇ, ਜਿਹਦੇ ਨਾਲ ਕਿ ਆਟੋਮੈਟਿਕਲੀ ਸਪਲਾਈ ਬੰਦ ਕਰ ਦਿੱਤੀ ਜਾਇਆ ਕਰੇਗੀ ਜੇ ਕੋਈ ਡਿਫਾਲਟਰ ਜਾਂ ਬਿੱਲ ਨਹੀਂ ਭਰਦੇ ਤਾਂ। ਤੇ ਦੂਜਾ, ਖਪਤਕਾਰਾਂ ਨੂੰ ਜਿਹੜੀ ਸਬਸਿਡੀਆਂ ਵਗੈਰਾ ਦਿੱਤੀਆਂ ਜਾਂਦੀਆਂ ਨੇ, ਇਹ ਡਰ ਆ ਕਿ ਉਹ ਬੰਦ ਕਰ ਦਿੱਤੀਆਂ ਜਾਣਗੀਆਂ, ਹੈ ਨਾ। ਤੇ ਇਹਦੇ ਵਿਰੋਧ ਵਿੱਚ ਕਿਸਾਨ ਯੂਨੀਅਨ ਵੱਲੋਂ ਬਹੁਤ ਰੋਹ ਭਰਪੂਰ ਮੁਜ਼ਾਹਰੇ ਅੱਜ ਪੰਜਾਬ ਪੱਧਰ ਤੇ ਕੀਤੇ ਗਏ, ਜਿਸ ਦਾ ਕਿ ਮੁਲਾਜ਼ਮਾਂ, ਆਗੂਆਂ ਤੇ ਮੁਲਾਜ਼ਮਾਂ ਵੱਲੋਂ ਪੁਰਜ਼ੋਰ ਹਮਾਇਤ ਦਾ ਐਲਾਨ ਕੀਤਾ ਗਿਆ ਸੀ ਤੇ ਹਮਾਇਤ ਕੀਤੀ ਗਈ। ਆਗੂਆਂ ਤੇ ਮੁਲਾਜ਼ਮ ਆਗੂਆਂ ਵੱਲੋਂ ਕਿਹਾ ਗਿਆ ਕਿ ਜੇ ਸਰਕਾਰ ਬਿਜਲੀ ਅਮੈਂਡਮੈਂਟ ਬਿੱਲ 2025 ਇਹ ਸੈਸ਼ਨ ਸਰਦ ਰੁੱਤ ਸੈਸ਼ਨ ਵਿੱਚ ਲੈ ਕੇ ਆਈ ਤਾਂ ਉਸ ਦਾ ਪੁਰਜ਼ੋਰ ਵਿਰੋਧ ਕੀਤਾ ਜਾਊਗਾ ਤੇ ਸੜਕਾਂ ਤੇ ਉਤਰ ਕੇ ਅਸੀਂ ਵਿਰੋਧ ਕਰਾਂਗੇ ਅਤੇ ਸਰਕਾਰ ਨੂੰ ਮਜਬੂਰ ਕਰ ਦੇਵਾਂਗੇ ਕਿ ਉਹ ਬਿੱਲ ਵਾਪਸ ਲਵੇ।
ਸੰਯੁਕਤ ਕਿਸਾਨ ਮੋਰਚੇ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਹੱਲਾ ਬੋਲ ਸੰਘਰਸ਼ ਦਾ ਐਲਾਨ ਕੀਤਾ ਗਿਆ, ਜਿਸ ਅਧੀਨ
ਬਿਜਲੀ ਅਮੈਂਡਮੈਂਟ ਪੱਧਰ ਤੇ ਗੇਟ ਰੈਲੀਆਂ ਤੋਂ ਬਾਅਦ ਬਿਜਲੀ ਅਮੈਂਡਮੈਂਟ ਬਿੱਲ ਦੀਆਂ ਕਾਪੀਆਂ ਸਾੜੀਆਂ ਦੀਆਂ ਕਾਪੀਆਂ ਸਾੜੀਆਂ ਗਈਆਂ ਤੇ ਸਰਕਾਰ ਵਿਰੋਧੀ ਸੰਯੁਕਤ ਮੋਰਚੇ ਨੂੰ ਜੋਸ਼ ਭਰਪੂਰ ਨਾਅਰੇ ਲਾਏ ਗਏ ਹਨਾ।
ਡਿਵੀਜ਼ਨ ਬਿੱਲ 2025 2025 ਇਸ ਵਿਰੋਧ ਪ੍ਰਦਰਸ਼ਨਾਂ ਵਿੱਚ ਬਿਜਲੀ ਬੋਰਡ ਦੀਆਂ
ਜਥੇਬੰਦੀਆਂ ਵੱਲੋਂ ਪੂਰਨ ਤੌਰ ਤੇ ਸਮਰਥਨ ਕੀਤਾ ਗਿਆ।
ਉਹ ਵੀ ਆਪਣਾ ਪੱਖ ਰੱਖ ਸਕਦਾ, ਉਹਦਾ ਪੱਖ ਵੀ ਚੈਨਲ ਤੇ ਚਲਾਇਆ ਜਾਵੇਗਾ।
ਬਿਜਲੀ ਬਿੱਲ 2025 ਬਾਰੇ ਬੋਲਦਿਆਂ ਆਗੂਆਂ ਨੇ ਦੱਸਿਆ।